ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਸਾਰਿਆਂ ਦਾ? ਅੱਜ ਆਪਾਂ ਬਣਾਵਾਂਗੇ ਸਾਡੀ ਸਪੈਸ਼ਲ ਡਰਿੰਕ।
ਸੋ ਅੱਜ ਆਪਾਂ ਬਣਾਵਾਂਗੇ ਸ਼ਰਦਈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਹਰੀ ਇਲਾਚੀ ਐਡ ਕਰਾਂਗੇ। ਹੁਣ ਆਪਾਂ ਨੇ ਨਾਲ ਦੀ ਨਾਲ ਸੌਂਫ ਐਡ ਕੀਤੀ ਆ ਤੇ ਉਸ ਤੋਂ ਬਾਅਦ ਮਗਜ਼ ਨੇ ਜਿਹੜੇ ਉਹ ਐਡ ਕੀਤੇ ਆ। ਨਾਲ ਦੀ ਨਾਲ ਆਪਾਂ ਨੇ ਜਿਹੜੇ ਚਿੱਟੇ ਤਿਲ ਹੁੰਦੇ ਨੇ ਉਹ ਐਡ ਕਰਨੇ ਆ।
ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਹੁਣ ਆਪਾਂ ਗੁਲਾਬ ਦੀਆਂ ਪੱਤੀਆਂ ਨੂੰ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਚਿੱਟੀ ਤੇ ਕਾਲੀ ਖਸਖਸ ਉਹ ਵੀ ਐਡ ਕਰ ਲਈ ਆ ਤੇ ਨਾਲ ਦੀ ਨਾਲ ਹੁਣ ਆਪਾਂ ਇਹਦੇ ਵਿੱਚ ਮਿਸ਼ਰੀ ਪਾਵਾਂਗੇ, ਧਾਗੇ ਵਾਲੀ ਮਿਸ਼ਰੀ, ਜੋ ਕਿ ਬੜੀ ਫਾਇਦੇਮੰਦ ਹੁੰਦੀ ਹੈ।
ਹੁਣ ਆਪਣੇ ਕੋਲ ਹੈਗੀ ਹੈ ਜੀ ਕਾਲੀ ਮਿਰਚ ਪੀਸੀ ਹੋਈ, ਇਹ ਬਿਲਕੁਲ ਆਪਾਂ ਇੱਕ ਚੁਟਕੀ ਪਾਵਾਂਗੇ ਸਾਰੇ ਸਮਾਨ ਦੇ ਵਿੱਚ।
ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਬਦਾਮ। ਬਦਾਮਾਂ ਦੀ ਕੁਆਂਟੀਟੀ ਕਿੰਨੀ ਜਾਣੀ ਹੈ ਤੁਹਾਡੇ ਸਮਾਨ ਤੇ ਡਿਪੈਂਡ ਕਰਦੀ ਹੈ। ਜਿੰਨਾ ਕੁ ਤੁਸੀਂ ਸਮਾਨ ਬਣਾਉਣਾ ਆ, ਉਹਦੇ ਅਕੋਰਡਿੰਗ ਬਦਾਮ ਪੈਣੇ ਨੇ।
ਜਿੱਦਾਂ ਕਿ ਸਾਰਾ ਸਮਾਨ ਹੁਣ ਇੱਕ ਬਾਉਲ 'ਚ ਪਾ ਲਿਆ ਆਪਾਂ ਨੇ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਹੁਣ ਪੀਸ ਲੈਣਾ ਹੈ।
ਲਓ ਜੀ, ਹੁਣ ਸਾਰਾ ਸਮਾਨ ਪੀਸ ਕੇ ਰੈਡੀ ਹੈ ਤੇ ਆਪਾਂ ਇਹਦੇ ਵਿੱਚ ਹੁਣ ਕਰਾਂਗੇ ਦੁੱਧ ਐਡ। ਹੁਣ ਆਪਾਂ ਦੁੱਧ ਪਾ ਕੇ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ 30 ਤੋਂ 40 ਮਿੰਟ ਲਈ ਢੱਕ ਕੇ ਰੱਖਾਂਗੇ। ਇਹ ਸਾਰਾ ਕੁਝ ਆਪਾਂ ਨੇ ਤਾਂ ਕੀਤਾ ਹੈ ਕਿਉਂਕਿ ਸਾਡੇ ਕੋਲ ਕੁੰਡਾ ਡੰਡਾ ਨਹੀਂ ਹੈ। ਅਦਰਵਾਈਜ਼ ਜੇ ਆਪਣੇ ਕੋਲ ਕੁੰਡਾ ਡੰਡਾ ਹੈ ਤਾਂ ਆਪਾਂ ਨੂੰ ਇਹ ਥੋੜ੍ਹੇ ਟਾਈਮ ਲਈ ਵੀ ਰੱਖਣ ਦੀ ਲੋੜ ਨਹੀਂ ਪੈਂਦੀ ਸਾਈਡ ਤੇ। 30 ਤੋਂ 40 ਮਿੰਟ ਬਾਅਦ ਆਪਣਾ ਪੇਸਟ ਕੁਝ ਇਸ ਤਰ੍ਹਾਂ ਦਾ ਹੋਵੇਗਾ। ਹੁਣ ਆਪਾਂ ਪਹੁੰਚ ਗਏ ਜੀ ਲਾਸਟ ਸਟੈਪ ਤੇ ਅਤੇ ਇੱਥੇ ਆਪਾਂ ਲਵਾਂਗੇ ਮਲਮਲ ਦਾ ਕੱਪੜਾ। ਮਲਮਲ ਦਾ ਕੱਪੜਾ ਲੈਣ ਤੋਂ ਬਾਅਦ ਸਾਰਾ ਜਿਹੜਾ ਆਪਣੇ ਕੋਲ ਸਮਾਨ ਸੀ ਘੋਲਿਆ ਹੋਇਆ ਦੁੱਧ ਦੇ ਨਾਲ, ਉਹ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਨੇ ਨਿਚੋੜ ਲੈਣਾ ਆ ਇਹ। ਚੰਗੀ ਤਰ੍ਹਾਂ ਧਿਆਨ ਦੇ ਨਾਲ ਇਕੱਠਾ ਕਰਕੇ ਕਿ ਸਾਈਡ ਤੋਂ ਆਪਣਾ ਜਿਹੜਾ ਸਮਾਨ ਨਾ ਨਿਕਲ ਸਕੇ। ਸੋ ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ, ਆਪਾਂ ਨੇ ਇੱਦਾਂ ਕਰਕੇ ਮਲਮਲ ਦੇ ਕੱਪੜੇ ਦੇ ਨਾਲ ਸਾਰਾ ਸਮਾਨ ਨੂੰ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਨਿਚੋੜਦੇ ਜਾਣਾ ਆ। ਤੇ ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚੋਂ ਸਾਰੇ ਫਲੇਵਰ ਨਿਕਲ ਕੇ ਆਉਣ ਲੱਗੇ ਸਾਡੇ ਦੁੱਧ ਦੇ ਵਿੱਚ।
ਹੁਣ ਇਸ ਤਰ੍ਹਾਂ ਆਪਾਂ ਨੇ ਸਾਰੇ ਸਮਾਨ ਨੂੰ ਦੁੱਧ ਦੇ ਵਿੱਚ ਡਿਪ ਕਰੀ ਜਾਣਾ ਆ ਤੇ ਨਿਚੋੜੀ ਜਾਣਾ ਆ।
ਲਓ ਜੀ, ਆਪਣੀ ਸ਼ਰਦਈ ਤਾਂ ਆਲਮੋਸਟ ਹੋ ਗਈ ਹੈ ਰੈਡੀ। ਸੋ ਇਹ ਤਰੀਕਾ ਸੀ ਸ਼ਰਦਈ ਨੂੰ ਬਿਨਾਂ ਕੁੰਡੇ ਡੰਡੇ ਤੋਂ ਬਣਾਉਣ ਦਾ। ਜੇ ਤੁਸੀਂ ਵੀ ਬਾਹਰ ਰਹਿੰਦੇ ਹੋ, ਕੁੰਡਾ ਡੰਡਾ ਅਵੇਲੇਬਲ ਨਹੀਂ ਹੈਗਾ, ਤਾਂ ਤੁਸੀਂ ਵੀ ਇਹ ਤਰੀਕੇ ਨਾਲ ਆਪਣੀ ਸ਼ਰਦਈ ਬਣਾਓ ਤੇ ਇੰਜੋਏ ਕਰੋ। ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.